ਉਹ ਜੀ ਕੌਣ ਹੈ?
ਸੁਪਰਡੈਂਟ ਨੂੰ ਬੁਲਾ ਲਓ ਯਾਰ ਨਾਲ ਵਾਲਾ।
ਸੁਪਰਡੈਂਟ ਬਲਾਕ ਕੌਣ ਆ?
ਜਾਂ ਇਸ ਤੋਂ ਬੁਲਾ ਲਓ।
ਆ ਵੀ ਜਿਹੜਾ
ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਹਾਂ। ਕੋਈ ਤਸਵੀਰਾਂ ਦੇਖ ਸਕਦੇ ਹੋ ਕਿ ਹਰਪਾਲ ਚੀਮਾ ਜੋ ਕਿ ਮੰਤਰੀ ਨੇ ਆਬਕਾਰੀ ਵਿਭਾਗ ਦੇ, ਉਹ ਜਿਹੜੇ ਫਿਲਹਾਲ
ਅੱਜ ਕਿਹੜੀ ਫਾਈਲ ਹੈ ਜੀ?
ਫਿਲਹਾਲ ਸਾਰੇ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਆਬਕਾਰੀ ਯਾਨੀ ਐਕਸਾਈਜ਼ ਵਿਭਾਗ ਦੀਆਂ ਤਸਵੀਰਾਂ ਹਨ, ਜਿੱਥੇ ਦੇਖ ਸਕਦੇ ਹੋ ਕਿ ਕਰਦਾ ਆ ਕੇ ਤਾਂ ਲੱਗਦਾ ਕਿ ਉਹ ਲੋਕਾਂ ਲਈ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਨੂੰ ਖਰਾ ਉਤਰਦੇ ਹੋਏ ਦਿਖਾਈ ਦੇ ਰਹੇ ਨੇ।
ਇਹ ਆਫਿਸ ਤੇ ਦਿਖਾਈਏ ਕਿੰਨੀ ਜਿਹੜੀ ਤੁਸੀਂ ਅੱਜ ਸੈਂਡ ਕੀਤੀ ਹੈ। ਬੈਠੀ, ਪਲੀਜ਼ ਕੰਮ ਕਰੋ। ਹਾਂਜੀ, ਵਨ ਫਾਈਲ ਲੈ ਲਓ। ਬੈਠੀ, ਸੈਂਡ ਕਿੰਨੀ ਕੀਤੀ ਹੈ?
ਫਿਲਹਾਲ ਇਹ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਸਥਿਤ ਵਿਜੀਲੈਂਸ ਭਵਨ ਦੇ ਵਿੱਚ ਜਿਹੜੇ ਆਬਕਾਰੀ ਵਿਭਾਗ ਹੈ ਫਿਲਹਾਲ ਮੰਤਰੀ ਜੀ ਦੇ
ਤੁਹਾਡੀ ਹੈ ਜੀ?
ਸੈਂਡ ਫਾਈਲ
ਬੈਠ ਕੇ ਆਰਾਮ ਨਾਲ ਬੈਠ ਕੇ।
ਆਪਣੀ ਸੈਂਡ ਫਾਈਲਸ ਕਿੰਨੀਆਂ ਹੈਗੀਆਂ ਤੁਹਾਡੀਆਂ?
ਜਿਹੜੇ ਵਿਭਾਗ ਨੇ ਜਿਹੜੇ
13 ਤੋਂ ਫਿਰ 23, 10 ਦਿਨ ਦਾ ਇੱਥੇ ਡਿਲੇ।
ਤੇ 10 ਦਿਨ।
ਜਿਹੜੇ ਵੀ ਡਿਲੇ ਹੈਗੇ 3-4 ਦਿਨ ਤੋਂ ਬਾਅਦ, ਯਾਨੀ ਕਿ ਇੰਕਲੂਡਿੰਗ ਸੈਟਰਡੇ ਸੰਡੇ, ਸਾਰੇ ਐਕਸਪਲੇਨ ਕਰੋ ਜਿਹਦੀ 48।
ਜਿਨ੍ਹਾਂ 3 ਦਿਨ ਤੋਂ ਬਾਅਦ ਡਿਲੇ, ਸਾਰੀ ਐਕਸਪਲੇਨ ਕਰਕੇ ਦਿਓ। ਅੱਜ ਐਕਸਾਈਜ਼ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਇਆਂਗੇ ਕਿਉਂਕਿ ਕਾਫੀ ਅਰਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਇਹ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ 'ਚ 2 ਦਿਨ ਦਾ, 3 ਦਿਨ ਦਾ, 4 ਦਿਨ ਦਾ ਡਿਲੇ ਹੋ ਜਾਂਦਾ, ਯਾਨੀ ਕਿ ਫਾਈਲ 2-2 3-3 ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ, ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ। ਸੋ ਇਹ ਸ਼ਿਕਾਇਤ ਮਿਲੀ ਸੀ, ਅੱਜ ਚੈਕਿੰਗ ਕੀਤੀ ਹੈਗੀ। ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾ ਗਾ, ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ 'ਚ ਲਿਆ ਗਾ, ਉਸ ਰਿਕਾਰਡ ਨੂੰ ਦੇਖਾਂਗੇ। ਜਿਹਦਾ ਵੀ ਜਿਸ ਵੀ ਆਫੀਸਰ ਦੀ, ਜਿਸ ਵੀ ਕਲਰਕ ਦੀ, ਆਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਾਕੀ ਸਰ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ?
ਬਿਲਕੁਲ, ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਆਫੀਸਰ ਕੋਲੇ ਜਦੋਂ ਆਉਂਦੀ ਹੈ ਤਾਂ ਤੁਰੰਤ ਵਿਦਇਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆ ਗਾ, ਉਸ ਟਾਈਮ ਦੇ ਦੌਰਾਨ ਤੁਸੀਂ ਉਹ 'ਤੇ ਐਕਸ਼ਨ ਲਓ। ਜੋ ਵੀ ਤੁਹਾਡਾ ਫੈਸਲਾ ਬਣਦਾ ਗਾ, ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਨਹੀਂ ਕਰਦਾ, ਫੈਸਲਾ ਜਿਹੜਾ ਹੈਗਾ ਗਾ ਉਹਦੇ ਤੇ ਲੈਣਾ ਬਣਦਾ। ਜੇ ਫੈਸਲਾ ਨਹੀਂ ਲੈਂਦੇ ਤਾਂ it means ਇਹ ਕਿਤੇ ਨਾ ਕਿਤੇ ਕਰਪਸ਼ਨ ਵੱਲ ਉਂਗਲ ਜਾਂਦੀ ਆ। ਡਿਲੇ ਵੀ ਜਿਹੜੀ ਹੁੰਦੀ ਆ, ਕਿਸੇ ਕੰਮ 'ਚ ਡਿਲੇ ਕਰਨਾ ਉਹ ਵੀ ਮੈਂ ਸਮਝਦਾ ਕਰਪਸ਼ਨ ਹੀ ਮੰਨੀ ਜਾਂਦੀ ਹੈ। ਸੋ ਇਸ ਗੱਲ ਕਰਕੇ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇੱਕ ਦੋ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਨੇਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ, ਕਾਫੀ ਚੋਰੀ ਫੜੀ ਸੀ, ਵਾਧਾ ਹੋਇਆ ਸੀ। ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਦੀ ਤੁਸੀਂ ਅਚਨਚੇਤੀ ਚੈਕਿੰਗ ਕਰੋਗੇ?
ਬਿਲਕੁਲ, ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ। ਗੱਲ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ, ਉਹਨਾਂ ਨੂੰ ਫੜਨਾ, ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾ ਗਾ। ਪਰ ਲੇਕਿਨ ਸਮੇਂ-ਸਮੇਂ ਸਿਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਰਹਿਣ, ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮਿਲੇ, ਬਲ ਮਿਲੇ। ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅੱਛੇ ਤਰੀਕੇ ਨਾਲ ਉਹ ਕੰਮ ਕਰਨ ਦੀ ਉਹਨੂੰ ਤਾਕਤ ਮਿਲਦੀ।
ਉਹ ਜੀ ਕੌਣ ਹੈ?
ਸੁਪਰਡੈਂਟ ਨੂੰ ਬੁਲਾ ਲਓ ਯਾਰ ਨਾਲ ਵਾਲਾ।
ਸੁਪਰਡੈਂਟ ਬਲਾਕ ਕੌਣ ਆ?
ਜੀ।
ਆ ਵੀ ਦੇਣਾ
ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਹਾਂ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਹਰਪਾਲ ਚੀਮਾ ਜੋ ਕਿ ਮੰਤਰੀ ਨੇ ਆਬਕਾਰੀ ਵਿਭਾਗ ਦੇ, ਉਹ ਜਿਹੜੇ ਫਿਲਹਾਲ ਇੱਥੇ ਚੈਕਿੰਗ ਫਿਲਹਾਲ ਇਹ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲਾ ਦੇ
ਅੱਜ ਕਿਹੜੀ ਫਾਈਲ ਹੈ ਜੀ?
ਇਹ ਆਫਿਸ ਤੇ ਦਿਖਾਈਏ ਕਿੰਨੀ ਜਿਹੜੀ ਤੁਸੀਂ ਅੱਜ ਸੈਂਡ ਕੀਤੀ ਹੈ, ਬੈਠੀ ਪਲੀਜ਼ ਕੰਮ ਕਰੇਗਾ।
ਆਬਕਾਰੀ ਏਰੀਆ ਐਕਸਾਈਜ਼ ਵਿਭਾਗ ਦੀਆਂ ਤਸਵੀਰਾਂ ਹਨ, ਜਿੱਥੇ ਦੇਖ ਸਕਦੇ ਹੋ ਕਿ ਕਰਦਾ ਕੇ ਤਾਂ ਲੱਗਦਾ ਕਿ ਉਹ ਲੋਕਾਂ ਦੇ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਨੂੰ ਖਰਾ ਉਤਰਦੇ ਹੋਏ ਦਿਖਾਈ ਦੇ ਰਹੇ ਨੇ।
ਹਾਂਜੀ, ਵਨ ਫਾਈਲ ਲੈਫਟ ਪੈਂਡਿੰਗ ਸੈਂਡ ਕਿੰਨੀ ਕੀਤੀ ਹੈ?
ਫਿਲਹਾਲ ਇਹ ਤਸਵੀਰਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਸਥਿਤ ਵਿਜੀਲੈਂਸ ਭਵਨ ਦੇ ਵਿੱਚ ਜਿਹੜੇ ਆਬਕਾਰੀ ਵਿਭਾਗ ਹੈ ਫਿਲਹਾਲ ਮੰਤਰੀ ਜਿਹੜੇ ਹੈਗੇ ਆ
ਤੁਹਾਡੀ ਹੈ ਜੀ?
ਸੈਂਡ ਫਾਈਲ
ਬੈਠ ਕੇ ਆਰਾਮ ਨਾਲ ਬੈਠ
ਆਪਣੀ ਸੈਂਡ ਫਾਈਲਸ ਕਿੰਨੀਆਂ ਹੈਗੀਆਂ ਤੁਹਾਡੀਆਂ?
ਹਰ ਜਿਹੜੇ ਵਿਭਾਗ ਨੇ ਜਿਹੜੇ ਆਫਿਸ ਹੈ।
13 ਤੋਂ ਫਿਰ 23, 10 ਦਿਨ ਦਾ ਇੱਥੇ ਡਿਲੇ।
ਤੇ 10 ਦਿਨ
ਜਿਹੜੇ ਵੀ ਡਿਲੇ ਹੈਗੇ 3-4 ਦਿਨ ਤੋਂ ਬਾਅਦ, ਯਾਨੀ ਕਿ ਇੰਕਲੂਡਿੰਗ ਸੈਟਰਡੇ ਸੰਡੇਜ਼, ਸਾਰੇ ਐਕਸਪਲੇਨ ਕਰੋ ਜਿਹਦੀ ਵੀ 48।
ਜਿਨ੍ਹਾਂ 3 ਦਿਨ ਤੋਂ ਬਾਅਦ ਡਿਲੇ, ਸਾਰੀ ਐਕਸਪਲੇਨ ਕਰਕੇ ਦਿਓ। ਅੱਜ ਐਕਸਾਈਜ਼ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਇਆਂਗੇ ਕਿਉਂਕਿ ਕਾਫੀ ਅਰਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਇਹ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ 'ਚ 2 ਦਿਨ ਦਾ, 3 ਦਿਨ ਦਾ, 4 ਦਿਨ ਦਾ ਡਿਲੇ ਹੋ ਜਾਂਦਾ, ਯਾਨੀ ਕਿ ਫਾਈਲ 2-2 3-3 ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ, ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ। ਸੋ ਇਹ ਸ਼ਿਕਾਇਤ ਮਿਲੀ ਸੀ, ਅੱਜ ਚੈਕਿੰਗ ਕੀਤੀ ਹੈਗੀ। ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾ ਗਾ, ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ 'ਚ ਲਿਆ ਗਾ, ਉਸ ਰਿਕਾਰਡ ਨੂੰ ਦੇਖਾਂਗੇ। ਜਿਹਦਾ ਵੀ ਜਿਸ ਵੀ ਆਫੀਸਰ ਦੀ, ਜਿਸ ਵੀ ਕਲਰਕ ਦੀ, ਆਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਾਕੀ ਸਰ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ?
ਬਿਲਕੁਲ ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਆਫੀਸਰ ਕੋਲੇ ਜਦੋਂ ਆਉਂਦੀ ਆ ਤਾਂ ਤੁਰੰਤ ਵਿਦਇਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆ ਗਾ, ਉਸ ਟਾਈਮ ਦੇ ਦੌਰਾਨ ਤੁਸੀਂ ਉਹ 'ਤੇ ਐਕਸ਼ਨ ਲਓ। ਜੋ ਵੀ ਤੁਹਾਡਾ ਫੈਸਲਾ ਬਣਦਾ ਗਾ, ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਨਹੀਂ ਕਰਦਾ, ਫੈਸਲਾ ਜਿਹੜਾ ਹੈਗਾ ਗਾ ਉਹਦੇ ਤੇ ਲੈਣਾ ਬਣਦਾ। ਜੇ ਫੈਸਲਾ ਨਹੀਂ ਲੈਂਦੇ ਤਾਂ it means ਇਹ ਕਿਤੇ ਨਾ ਕਿਤੇ ਕਰਪਸ਼ਨ ਵੱਲ ਉਂਗਲ ਜਾਂਦੀ ਆ। ਡਿਲੇ ਵੀ ਜਿਹੜੀ ਹੁੰਦੀ ਆ, ਕਿਸੇ ਕੰਮ 'ਚ ਡਿਲੇ ਕਰਨਾ ਉਹ ਵੀ ਮੈਂ ਸਮਝਦਾ ਕਰਪਸ਼ਨ ਹੀ ਮੰਨੀ ਜਾਂਦੀ ਹੈ। ਸੋ ਇਸ ਗੱਲ ਕਰਕੇ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇੱਕ ਦੋ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਨੇਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ, ਕਾਫੀ ਚੋਰੀ ਫੜੀ ਸੀ, ਵਾਧਾ ਹੋਇਆ ਸੀ। ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਦੀ ਤੁਸੀਂ ਅਚਨਚੇਤੀ ਚੈਕਿੰਗ ਕਰੋਗੇ?
ਬਿਲਕੁਲ, ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ। ਗੱਲ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ, ਉਹਨਾਂ ਨੂੰ ਫੜਨਾ, ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾ ਗਾ। ਪਰ ਲੇਕਿਨ ਸਮੇਂ-ਸਮੇਂ ਸਿਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਰਹਿਣ, ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮਿਲੇ, ਬਲ ਮਿਲੇ। ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅੱਛੇ ਤਰੀਕੇ ਨਾਲ ਉਹ ਕੰਮ ਕਰਨ ਦੀ ਉਹਨੂੰ ਤਾਕਤ ਮਿਲਦੀ।